ਕੁਰਾਲੀ ਵਿਖੇ ਸਰਕਾਰੀ ਹਸਪੀਟਲ ਦੇ ਅਪਗ੍ਰੇਡੇਸ਼ਨ ਨੂੰ ਲੈ ਕੇ ਇੱਥੇ ਦੇ ਸਮਾਜ ਸੇਵੀ ਵੀਰਾਂ ਨੇ ਅੱਜ ਇੱਥੇ 2 ਘੰਟੇ ਦੀ ਭੁੱਖ ਹੜਤਾਲ ਕੀਤੀ ਹੈ ਤੇ ਇਹਨਾਂ ਨੇ ਇਸ ਵਕਤ ਆਪਣੇ ਵਿਚਾਰ ਇਹਨਾਂ ਦੇ ਸੁਣਾਂਗੇ ਕਿ ਕਿਹੜੀਆਂ ਮੰਗਾਂ ਨੇ ਜਿਨ੍ਹਾਂ ਲਈ ਇਹ ਅੱਜ ਇੱਥੇ ਬੈਠੇ ਨੇ। ਵੱਖ-ਵੱਖ ਪਾਰਟੀਆਂ ਦੇ ਵੀ ਇੱਥੇ ਵੀਰ ਨੇ, ਪਰ ਉਹ ਇੱਕ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇੱਥੇ ਇਸ ਪ੍ਰੋਟੈਸਟ ਵਿੱਚ ਸ਼ਾਮਲ ਹੋਏ ਨੇ। ਇਸ ਵਕਤ ਸਾਡੇ ਨਾਲ ਨੇ ਵਾਰਡ ਨੰਬਰ 11 ਤੋਂ ਆਜ਼ਾਦ ਉਮੀਦਵਾਰ ਨਗਰ ਕੌਂਸਲ ਵਿੱਚ ਜੋ ਚੋਣਾਂ ਲੜੇ ਨੇ, ਉਹ ਰਣਜੀਤ ਸਿੰਘ ਕਾਕਾ। ਇਹਨਾਂ ਨਾਲ ਗੱਲਬਾਤ ਕਰਦੇ ਹਾਂ, ਕੀ ਵਿਚਾਰ ਨੇ ਤੇ ਕਿਹੜਾ ਪ੍ਰੋਟੈਸਟ ਕਰ ਰਹੇ ਨੇ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਤੁਸੀਂ ਇੱਥੇ ਅੱਜ ਇੱਕ ਭੁੱਖ ਹੜਤਾਲ ਤੇ ਬੈਠੇ ਹੋ, ਕੀ ਮੰਗ ਹੈ ਤੁਹਾਡੀ?
ਇਹ ਗੱਲ ਸਾਡੀ ਇਹ ਹੈ ਜੀ ਕਿ ਵੀ ਜੋ ਕੁਰਾਲੀ ਹਸਪੀਟਲ ਹੈਗਾ, ਇਹ ਸਿਹਤ ਸੇਵਾਵਾਂ ਤੋਂ ਬਹੁਤ ਵਾਂਝਾ ਹੈਗਾ। ਜੇਕਰ ਅਸੀਂ ਗੱਲ ਕਰ ਲਈਏ ਇਸ ਕੁਰਾਲੀ ਹਸਪੀਟਲ ਦਾ, ਪਹਿਲਾਂ ਇਹ ਹਸਪੀਟਲ ਨਹੀਂ, CHC ਹੈਗਾ ਇਹ ਤੇ ਕਮਿਊਨਿਟੀ ਹੈਲਥ ਸੈਂਟਰ ਇਹਨੂੰ ਕਿਹਾ ਜਾਂਦਾ। ਤੇ ਇਹ ਪਹਿਲਾ ਹਸਪੀਟਲ ਹੈ ਜੋ ਕਿ ਹਿਮਾਚਲ ਪ੍ਰਦੇਸ਼ ਤੋਂ ਲੈ ਕੇ ਜੇਕਰ ਇੱਥੇ ਪੂਰੇ ਚੰਡੀਗੜ੍ਹ ਤੱਕ ਅਸੀਂ ਜਾਈਏ ਤਾਂ ਇਹ ਪਹਿਲਾ ਹਸਪੀਟਲ ਹੈ ਜੋ ਕਿ ਸੜਕ ਦੇ ਉੱਪਰ ਹੈਗਾ। ਤੇ ਇਹ ਟਰੋਮਾ ਸੈਂਟਰ ਹੋਣਾ ਚਾਹੀਦਾ ਜੀ ਇੱਥੇ। ਚਲੋ ਟਰੋਮਾ ਸੈਂਟਰ ਦਾ ਛੱਡੋ ਪਰੇ, ਇਹ ਘੱਟੋ ਘੱਟ ਇੱਥੇ ਕੋਈ ਸਰਜਨ ਨਹੀਂ ਹੈਗਾ, ਨਾ ਕੋਈ ਐਦਾਂ ਵੀ ਸਰਜਨ ਕਿਤੇ ਇੱਕ ਦੋ ਦਿਨ ਵਾਸਤੇ ਆ ਜਾਵੇ ਜੀ। ਤੇ ਇੱਥੇ ਨਾ ਕੋਈ ਬੱਚਿਆਂ ਦਾ ਡਾਕਟਰ ਹੈਗਾ ਜੀ ਇੱਥੇ, ਠੀਕ ਹੈ ਜੀ। ਚਲੋ ਟਰੋਮਾ ਸੈਂਟਰ ਵੱਡੀ ਗੱਲ ਕਹਿਤੀ ਸੀ, ਇੱਥੇ ਤਾਂ ਸਾਡੇ ਉਹ ਅਲਟਰਾਸਾਊਂਡ ਵੀ ਨਹੀਂ ਹੈ। ਜੇ ਗੱਲ ਕਰ ਲਈਏ ਅਲਟਰਾਸਾਊਂਡ ਦੀ ਤਾਂ ਅਲਟਰਾਸਾਊਂਡ ਦੀ ਮਸ਼ੀਨ ਨਾ ਹੋਣ ਕਾਰਨ ਖਰੜ ਮੋਹਾਲੀ, ਖਰੜ ਮੋਹਾਲੀ ਜਾਣਾ ਪੈ ਰਿਹਾ, ਜਿਸ ਕਰਕੇ ਲੁੱਟ ਹੋ ਰਹੀ ਹੈ। ਮੈਡੀਸਨ ਦਾ ਕੋਈ ਡਾਕਟਰ ਨਹੀਂ ਹੈਗਾ। ਤੇ ਇਹ ਛੋਟੀਆਂ ਛੋਟੀਆਂ ਐਕਸਰੇ ਲਈ ਵੀ ਬੇਸ਼ੱਕ ਅੰਦਰ ਮਸ਼ੀਨ ਲੱਗੀ ਹੋਈ ਹੈ, ਕਈ ਵਾਰ ਇਹ ਮਸ਼ੀਨ ਖਰਾਬ ਹੁੰਦੀ ਹੈ ਤੇ ਬਾਹਰ ਐਕਸਰੇ ਕਰਾਉਣੇ ਪੈਂਦੇ ਆ। ਇਸ ਤਰ੍ਹਾਂ ਲੋਕਾਂ ਦੀ ਲੁੱਟ ਹੋ ਰਹੀ ਹੈ। ਅਸੀਂ ਚਾਹੁੰਦੇ ਵੀ ਜਿਹੜਾ ਸਾਡਾ ਇਹ ਜ਼ਿਲ੍ਹੇ ਦੇ ਵਿੱਚ ਸਾਡੇ ਸਿਹਤ ਮੰਤਰੀ ਹੈਗੇ ਆ, ਹੁਣ ਬੜਾ ਲਾਹੇਵੰਦ ਮੌਕਾ ਹੈਗਾ, ਕਿਉਂਕਿ ਸਾਡੇ ਇੱਥੇ ਰੌਲਾ ਪਾਉਂਦੇ ਆ ਲੋਕ, ਜਿਹੜੇ ਸਾਡੇ ਲੋਕਲ ਬਾਡੀਜ਼ ਦੇ ਲੀਡਰ ਹੈਗੇ ਆ, ਉਹ ਕੋਈ ਕਹਿੰਦਾ ਮੈਂ ਕੰਗ ਧੜੇ ਦਾ, ਕੋਈ ਕਹਿੰਦਾ ਮੈਂ ਸਿੱਧੂ ਧੜੇ ਦਾ। ਮੇਰੀ ਤਾਂ ਇਹ ਬੇਨਤੀ ਹੈ ਕਾਂਗਰ ਸਿੱਧੂ ਧੜੇ ਦੇ ਬੰਦਿਆਂ ਨੂੰ ਵੀ ਜੇ ਤੁਹਾਡੀ ਐਡੀ 56 ਇੰਚ ਦੀ ਛਾਤੀ ਬਣ ਜਾਂਦੀ ਹੈ ਵੀ ਮੈਂ ਸਿੱਧੂ ਧੜੇ ਦਾ ਬੰਦਾ ਹੈਗਾ, ਤਾਂ ਫਿਰ ਇਹ ਉਰੇ ਦੇਖ ਲਓ ਕੀ ਹਾਲ ਹੈ, ਕੋਈ ਇਲਾਜ ਨਹੀਂ ਹੈਗਾ, ਕਿਉਂ ਨਹੀਂ ਹੁਣ ਤੱਕ ਕਰਵਾਇਆ ਗਿਆ? ਤੇ ਹੁਣ ਇਲੈਕਸ਼ਨ 6 ਮਹੀਨੇ ਤੱਕ ਇਲੈਕਸ਼ਨ ਹੋ ਜਾਣੇ ਜੀ, ਠੀਕ ਹੈ। ਫੇਰ ਕਹੋਗੇ ਜੀ ਹੁਣ ਨਵੀਂ ਸਰਕਾਰ ਆਊਗੀ, ਅਸੀਂ ਹਸਪੀਟਲ ਦਾ ਕੰਮ ਕਰਾਵਾਂਗੇ ਜੀ। ਜਦ ਹੁਣ ਹੈਗਾ ਭਾਈ, ਹੁਣ ਕਰਵਾ ਲਓ। ਉਹਨਾਂ ਨੂੰ ਜਗਾ ਰਹੇ ਹਾਂ, ਅਲਖ ਜਗਾ ਰਹੇ ਹਾਂ। ਸਿਰਫ ਹੰਗਾਮਾ ਖੜਾ ਕਰਨਾ ਮੇਰਾ ਮਕਸਦ ਨਹੀਂ, ਸਿਰਫ ਹੰਗਾਮਾ ਖੜਾ ਕਰਨਾ ਮੇਰਾ ਮਕਸਦ ਨਹੀਂ, सूरत बदलनी चाहिए। मेरे सीने में ना सही, तेरे सीने में ही सही आग, मेरे सीने में ना सही, तेरे सीने में ही सही आग, हो कहीं भी लेकिन जलनी चाहिए। ਮੁਰਦਾ ਦਿਲ ਹੋ ਚੁੱਕੇ हैं ਭਾਜੀ, ਠੀਕ ਹੈ, ਬੋਨਲੈਸ ਹੋ ਚੁੱਕੇ ਆ। ਪ੍ਰਧਾਨਗੀ ਦੀਆਂ ਕੁਰਸੀਆਂ ਪਿੱਛੇ ਲੜਾਈਆਂ ਕਰਦੇ ਆ ਤੇ ਹਸਪਤਾਲ ਦੇ ਕੋਲੋਂ ਨਿਕਲ ਜਾਂਦੇ ਆ, ਹਸਪਤਾਲ ਦੀ ਪਿੱਠ ਪਿੱਛੇ ਪ੍ਰਧਾਨਗੀ ਦੀ ਕੁਰਸੀ ਪਰ ਬੈਠ ਜਾਂਦੇ ਆ, ਏਸੀ ਦੀ ਹਵਾ ਲੈਂਦੇ ਆ, ਜਨਤਾ ਜਨਾਰਦਨ ਨੂੰ ਸੇਵਕ ਸਮਝਦੇ ਆ ਤੇ ਆਪਣਾ ਕੰਮ ਕਰਦੇ ਆ। ਤੇ ਇਹ ਚੀਜ਼ ਹਟਾਉਣੀ ਆ ਆਪਾਂ ਨੇ ਤੇ ਜਿਹੜੇ ਜਨਤਾ ਦੇ ਸੇਵਾਦਾਰ ਆ, ਉਹਨੂੰ ਸੇਵਾਦਾਰ ਹੀ ਬਣਾਉਣੇ ਆ। ਹੁਣ ਉਹ ਕੰਮ ਨਹੀਂ ਹੈਗਾ, ਆਪੋਜੀਸ਼ਨ 'ਚ ਬੈਠੇ ਆ, ਠੋਕ ਕੇ ਕੰਮ ਲਵਾਂਗੇ, ਠੀਕ ਹੈ ਜੀ। ਤੇ ਇਸ ਚੀਜ਼ ਪਿੱਛੇ ਅਸੀਂ ਅੱਜ ਭੁੱਖ ਹੜਤਾਲ ਕੀਤੀ ਹੈ। ਮੈਂ ਕਹਿੰਦਾ ਸਿੱਧੂ ਸਾਹਿਬ ਦੇ ਬੰਦੇ ਆ, ਬਹੁਤ ਵਧੀਆ ਬੰਦਾ, ਤੁਹਾਨੂੰ ਕੰਮੇ ਨਹੀਂ ਲੈਣਾ ਆਉਂਦਾ, ਕਰਿਓ ਅਪਲਾਈ ਹੀ ਨਹੀਂ ਕਰਨਾ ਆਉਂਦਾ ਇਹਨਾਂ ਨੂੰ, ਕੰਮ ਕੀ ਕਰੀਏ ਦੱਸੋ?
ਬੋਨਲੈਸ ਬੰਦੇ ਆ ਇਹ। ਕਸੂਰ ਸਿੱਧੂ ਸਾਹਿਬ ਦਾ ਨਹੀਂ, ਸਾਡੀ ਬੋਨਲੈਸ ਲੀਡਰਸ਼ਿਪ ਦਾ, ਹੋਣ ਨਹੀਂ ਦੇ ਰਹੀ। ਕਾਲੀਆ ਸਾਹਿਬ ਦੇਖੋ ਕਿੰਨੇ ਵਧੀਆ ਬੰਦੇ ਆ, ਰਕੇਸ਼ ਕਾਲੀਆ ਜੀ, ਜਸਵਿੰਦਰ ਗੋਲਡੀ ਜੀ, ਇਹ ਸਾਬਕਾ ਪ੍ਰਧਾਨ ਵੀ ਰਹਿ ਚੁੱਕੇ ਆ, ਰਾਸ਼ਟਰਪਤੀ ਇਹਨਾਂ ਦੇ ਘਰ ਆਉਂਦੇ ਰਹੇ ਆ, ਐਡਵੋਕੇਟ ਆ, ਇਹਨਾਂ ਨੂੰ ਕੋਈ ਸਮਝਾਉਣ ਦੀ ਜ਼ਰੂਰਤ ਹੈ? ਇਹ ਤਾਂ ਮੇਰੇ ਵਰਗੇ ਨੂੰ, ਗ੍ਰੈਜੂਏਟ ਬੰਦੇ ਨੂੰ ਮਾੜਾ ਮੋਟਾ ਸਮਝਾਉਣਾ ਪਊਗਾ ਵੀ ਭਾਈ ਐ ਨਹੀਂ ਐ ਹੋਏ ਕਰਦਾ। ਉਹ ਤਾਂ ਕਾਨੂੰਨਦਾਨ ਹੈ, ਐਡੇ ਬੜੇ ਬੰਦੇ ਆ, ਐਡਾ ਬੜਾ ਪਰਿਵਾਰ ਹੈ, ਠੀਕ ਹੈ, ਅਲੱਗ ਗੱਲ ਹੈ ਮਤਲਬ, ਪਰ ਫਿਰ ਕੰਮ ਦੇਖੋ ਜਨਤਾ ਨੂੰ ਫਾਇਦਾ ਹੋਣਾ ਚਾਹੀਦਾ।
ਲਾਸਟ 'ਚ ਸਟੈਪ ਕੀ ਹੋਊਗਾ ਅਗਰ ਤੁਹਾਡੀ ਇਹਨਾਂ ਗੱਲਾਂ ਤੇ ਗੌਰ ਨਹੀਂ ਕੀਤਾ ਜਾਂਦਾ, ਤੁਹਾਡੇ ਪ੍ਰੋਟੈਸਟ ਨੂੰ ਸੀਰੀਅਸ ਨਹੀਂ ਲਿਆ ਜਾਂਦਾ?
ਦੇਖੋ ਭਾਜੀ, ਰਣਜੀਤ ਕਾਕੇ ਦਾ ਇੱਕ ਹੈ, ਜੋ ਕਹਿਤਾ ਸੋ ਕਰਨਾ ਹੀ ਕਰਨਾ, ਠੀਕ ਹੈ ਜੀ, ਚਾਹੇ ਉੱਥੇ ਜੋ ਮਰਜ਼ੀ ਹੋ ਜਾਵੇ। ਹੁਣ ਮੈਂ ਤੁਹਾਨੂੰ ਕਿਹਾ ਵੀ ਹੋ ਕਹੀਂ ਵੀ ਆਗ ਜਲਨੀ ਚਾਹੀਏ, ਇਹ ਚੀਜ਼ ਨੂੰ ਪੂਰਾ ਕਰਾਉਂਦੇ ਵੇ ਜੇ ਮੇਰੇ ਸੀਵੇ ਦੀ ਵੀ ਅੱਗ ਬਾਲਣੀ ਪੈਗੀ ਨਾ, ਲੋਕ ਉੱਠ ਗਏ ਮੇਰੇ ਸੀਵੇ ਦੀ ਅੱਗ ਤੋਂ ਵੀ, ਤਾਂ ਮੈਂ ਆਪਣਾ ਸੀਵਾ ਬੁਲਾਉਣ ਤੇ ਵੀ ਕੋਈ ਕਸਰ ਨਹੀਂ ਛੱਡੂੰਗਾ, ਮਰਨ ਵਰਤ ਤੇ ਬੈਠੂੰਗਾ। ਕੁਰਾਲੀ ਵਾਸੀਓ, ਤੁਹਾਡੇ ਨਾਲ ਵਾਅਦਾ ਮੇਰਾ, ਚਾਹੇ ਟੋਲ ਪਲਾਜ਼ੇ ਦਾ ਕੰਮ ਹੋਇਆ, ਚਾਹੇ ਇਹ ਹੋਇਆ, ਇਹ ਮੈਂ ਜੂੜ ਵੱਢ ਕੇ ਜਾਊਂਗਾ ਇੱਥੋਂ ਤੇ ਪੂਰਾ ਤੁਹਾਨੂੰ ਮੌਜਾਂ ਕਰਾਊਂਗਾ ਹੈਲਥ ਦੀਆਂ ਵੀ, ਤੇ ਅੱਗੇ ਐਜੂਕੇਸ਼ਨ ਨੂੰ ਵੀ ਫੜਾਂਗੇ ਤੇ ਟੋਲ ਪਲਾਜ਼ੇ ਨੂੰ ਵੀ ਫੜਾਂਗੇ। ਜੇਕਰ ਹੁਣ ਅਸੀਂ ਹੁਣ ਹੈਲਥ ਫੜੀ ਹੈ, ਹੈਲਥ ਸਿਰਫ ਤਾਂ ਫੜੀ ਹੈ ਅਸੀਂ ਤਾਂ ਕਿ ਲੋਕ ਲੁੱਟ ਹੋ ਰਹੇ ਆ, ਖਸੁੱਟ ਹੋ ਰਹੀ ਹੈ ਉਹਨਾਂ ਦੀ, ਤੇ ਉਹਨਾਂ ਨੂੰ ਇਲਾਜ ਨਹੀਂ ਮਿਲ ਰਿਹਾ, ਮਹਿੰਗੇ ਭਾਅ ਇਲਾਜ। ਸਾਡੇ ਨਿਰਮਲ ਕਲਸੀ ਅੰਕਲ ਜੀ ਜਿਨ੍ਹਾਂ ਦੀ ਡੈਥ ਹੋਈ ਹੈ, ਉਹਨਾਂ ਦਾ ਬੇਟਾ ਮੇਰਾ ਦੋਸਤ ਅਵਤਾਰ ਕਲਸੀ ਸਰਵਣ ਪੁੱਤ ਬਣ ਕੇ ਸੇਵਾ ਕੀਤੀ। ਪਹਿਲਾਂ ਸਰਕਾਰੀ ਹਸਪਤਾਲਾਂ 'ਚ ਧੱਕੇ ਖਾਧੇ, ਫਿਰ ਉਹ ਪ੍ਰਾਈਵੇਟ ਹਸਪੀਟਲ ਲੈ ਗਿਆ, 7-8 ਲੱਖ ਰੁਪਈਆ ਖਰਚ ਕੀਤਾ। ਬਾਈ ਮੇਰੇ ਜਿਹੜੇ ਸਾਡੇ ਖਰੜ ਦੇ ਵਿੱਚ ਦੇ ਲੋਕ ਹੈਗੇ ਆ ਸਾਥੀ, ਜੋ ਸਾਡੇ ਸ਼ਹਿਰ ਦੇ ਵੀ ਹੈਗੇ, ਮੈਂ ਕਹਿੰਦਾ 1 ਲੱਖ ਤੋਂ 80% ਆਬਾਦੀ ਦੇ ਕੋਲ 1 ਲੱਖ ਤੋਂ ਉੱਪਰ ਖਰਚੇ ਵਾਸਤੇ ਕੋਈ ਪੈਸਾ ਨਹੀਂ ਹੈਗਾ, ਖਾਸ ਕਰਕੇ ਹੈਲਥ ਵਾਸਤੇ ਨਹੀਂ, ਰੋਟੀ ਖਾਣੀ ਮੁਸ਼ਕਲ ਹੋਈ ਵੀ ਹੈ। ਹੁਣ ਤਾਂ ਪੈਟਰੋਲ ਮੋਦੀ ਸਾਹਿਬ ਦੀ ਕਿਰਪਾ ਕਰਕੇ ਕਿੰਨਾ ਮਹਿੰਗਾ ਹੋ ਗਿਆ। ਮੇਰੇ ਦੇਸ਼ ਦਾ ਕਿਸਾਨ ਜਿੱਥੇ ਉੱਥੇ ਹੱਦਾਂ ਦੇ ਉੱਪਰ ਬੈਠਾ ਆਪਣੇ ਤਿੰਨੇ ਕਾਲੇ ਕਾਨੂੰਨਾਂ ਦੇ ਖਿਲਾਫ ਲੜਾਈ ਲੜ ਰਿਹਾ ਹੈਗਾ, ਉੱਥੇ ਇਹ ਲੜਾਈਆਂ ਤਾਂ ਸਫਲ ਹੋਣਗੀਆਂ ਜੇ ਅਸੀਂ ਆਪਣੇ ਅੰਦਰ ਦੀਆਂ ਲੜਾਈਆਂ ਵੀ ਲੜਾਂਗੇ। ਜੇਕਰ ਅੰਦਰ ਦੀਆਂ ਲੜਾਈਆਂ ਨਾ ਲੜ ਸਕੇ, ਅੰਦਰਲਾ ਢਾਂਚਾ ਅਸੀਂ ਮਜ਼ਬੂਤ ਨਾ ਕਰ ਸਕੇ, ਅਸੀਂ ਬਾਹਰੀ ਲੜਾਈ 'ਚ ਵੀ ਫੇਲ ਹੋਵਾਂਗੇ, ਅੰਦਰਲੀਆਂ ਲੜਾਈਆਂ 'ਚ ਵੀ ਫੇਲ ਹੋਵਾਂਗੇ। 2 ਮਹੀਨੇ ਮੈਂ ਦਿੱਲੀ ਲਾਏ ਆ ਤੇ ਹੁਣ ਮੈਂ ਇੱਥੇ ਮਹੀਨਾ 2 ਮਹੀਨੇ ਲਾ ਕੇ ਚੰਗੀ ਤਰ੍ਹਾਂ ਇੱਥੇ ਸੈਟਿੰਗ ਕਰਕੇ ਫਿਰ ਦਿੱਲੀ ਜਾ ਕੇ ਆਵਾਂ।
ਤੁਹਾਡੇ ਨਾਲ ਆਮ ਆਦਮੀ ਪਾਰਟੀ ਲਾ ਲਈਏ, ਸਮਾਜ ਸੇਵੀ ਵੀਰ ਵੀ ਆਏ ਨੇ, ਕਿ ਪਾਰਟੀਬਾਜ਼ੀ ਦੇ ਵੀ ਕੁਝ ਬੰਦੇ ਇੱਥੇ ਹੈਗੇ ਨੇ ਜੋ ਤੁਹਾਨੂੰ ਪਾਰਟੀ ਵੱਲੋਂ ਸਪੋਰਟ ਕਰ ਰਹੇ ਜਾਂ ਇੱਕ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਪੋਰਟ ਕਰ ਰਹੇ?
ਇਹ ਦੇਖੋ ਜੀ, ਭਗਤ ਸਿੰਘ ਦੀ ਸੋਚ ਦੇ ਨੌਜਵਾਨ ਬੰਦੇ ਆ, ਸਾਥੀ ਆ, ਚੰਗੀ ਤਰ੍ਹਾਂ ਸਾਰੇ ਚਿਹਰੇ ਜਾਣਦੇ ਆ। ਕੋਈ ਨਾ ਕੋਈ ਕਿਸੇ ਨਾ ਕਿਸੇ ਪਾਰਟੀ ਨਾਲ ਜ਼ਰੂਰ ਜੁੜਿਆ ਹੋਇਆ, ਪਰ ਇਸ ਮੁੱਦੇ ਦੇ ਉੱਪਰ ਕੋਈ ਪਾਰਟੀਬਾਜ਼ੀ ਨਹੀਂ ਹੈਗੀ, ਸਿਰਫ ਤੇ ਸਿਰਫ ਲੋਕਾਂ ਦੀ ਸਹੂਲਤ ਦੇ ਲਈ ਇਹ ਇੱਕ ਅਲਖ ਜਗਾਈ ਜਾ ਰਹੀ ਹੈ। ਇਹ ਨਿਰੋਲ ਇੱਕ ਇਨਕਲਾਬੀ ਅਲਖ ਹੈ, ਜਿਵੇਂ ਕਿ ਦਿੱਲੀ ਸਿੰਘੂ ਬਾਰਡਰ ਦੇ ਉੱਪਰ ਆਪਣੇ ਹੱਕਾਂ ਵਾਸਤੇ ਚੱਲ ਰਹੀ ਹੈਗੀ ਹੈ। ਇੱਥੇ ਮੈਂ 80 ਪਿੰਡਾਂ ਦੇ ਜੋ ਲੋਕ ਹੈਗੇ ਆ, ਜੋ ਸਾਡੇ ਸ਼ਹਿਰ ਦੇ 17 ਵਾਰਡਾਂ ਦੇ ਜੋ ਲੋਕ ਹੈਗੇ ਆ, ਉਹਨਾਂ ਵਾਸਤੇ ਅਸੀਂ ਉਹਨਾਂ ਦੀ ਸਿਹਤ ਸੇਵਾਵਾਂ ਵਾਸਤੇ ਬੈਠੇ ਆ। ਮੈਂ ਕਹਿੰਦਾ ਆ ਤੁਸੀਂ ਦੇਖ ਸਕਦੇ ਹੋ ਜਿਹੜੇ ਪਿੱਛੇ ਹਸਪੀਟਲ ਹੈ, ਜੇਕਰ ਦੇਖੋ ਤਾਂ ਤੁਸੀਂ ਰੈੱਡ ਕਰਾਸ ਦੀ ਦੁਕਾਨ, ਇਹ ਵੀ ਖਸਤਾ ਹਾਲ ਹੋ ਚੁੱਕੀ, ਕਿਸੇ ਨੂੰ ਰੁਜ਼ਗਾਰ ਦਿੱਤਾ ਜਾ ਸਕਦਾ, ਇਨਕਮ ਦਾ ਸਾਧਨ ਬਣ ਸਕਦੀ ਹੈ। ਇੱਥੇ ਆ ਜਿਹੜਾ ਵੇਰਕਾ ਬੂਥ ਹੈ, ਇਹ ਵੀ ਬੰਦ ਪਿਆ। ਇਹਨਾਂ ਚੀਜ਼ਾਂ ਦਾ ਕੀ ਫਾਇਦਾ ਜੇ ਚਿੱਟੇ ਹਾਥੀ ਬਣਨੇ? ਐਦਾਂ ਹੀ ਇਹ ਹਸਪਤਾਲ ਦਾ ਹਾਲ ਹੋ ਜਾਣਾ ਹੌਲੀ ਹੌਲੀ ਜੇ ਅਲਖ ਨਾ ਜਗਾਈ ਗਈ। ਇਸ ਕਰਕੇ ਇਨਕਲਾਬੀ ਅਲਖ ਹੈ। ਕੋਈ ਮੇਰੇ ਸ਼ਹਿਰ ਦੇ ਸਾਥੀਓ, ਵੀਰੋ, ਭੈਣੋ, ਭਰਾਵੋ, ਅਸੀਂ ਤੁਹਾਡੇ ਵਾਸਤੇ ਬੈਠੇ ਹਾਂ। ਇਸ ਇਨਕਲਾਬ 'ਚ ਆਹੂਤੀ ਪਾਉਣ ਵਾਸਤੇ ਇੱਥੇ ਆਓ ਸਾਡੇ ਨਾਲ। ਅਸੀਂ ਇਹਨਾਂ ਨੂੰ 1 ਤਰੀਕ ਤੱਕ ਦਾ ਸਮਾਂ ਦਿੰਨੇ ਜੀ। ਜੇ 1 ਤਰੀਕ ਤੱਕ, 1 ਮਾਰਚ ਤੱਕ ਇਹ ਸਿਹਤ ਸੇਵਾਵਾਂ ਨੂੰ ਲਾਗੂ ਪੂਰਾ ਪ੍ਰਭਾਵਸ਼ਾਲੀ ਢੰਗ ਨਾਲ ਨਾ ਕਰ ਸਕੇ, ਇੱਥੇ ਦੀ ਦਿਸ਼ਾ ਨਾ ਚੇਂਜ ਕਰ ਸਕੇ। ਅਸੀਂ ਹੋਰ ਵੀ ਦੱਸ ਦਈਏ, ਹਸਪਤਾਲ ਨੂੰ ਪੇਂਟ ਅਸੀਂ ਕਰਵਾਇਆ ਜੀ, ਪ੍ਰਾਈਵੇਟ ਬੰਦਿਆਂ ਨੇ, ਠੀਕ ਹੈ ਜੀ, ਸਮਾਜ ਸੇਵੀ ਸੰਸਥਾਵਾਂ ਨੇ ਇਕੱਠੇ ਹੋ ਕੇ। ਮੈਂ ਖੁਦ ਉਹਦੇ ਵਿੱਚ ਸ਼ਰਮਦਾਨ ਕੀਤਾ ਸੀਗਾ, ਠੀਕ ਹੈ ਜੀ, ਸ਼ਰਮਦਾਨ ਮਤਲਬ ਮਿਹਨਤ ਕੀਤੀ ਸੀਗੀ ਤੇ ਹਿੰਦੀ ਦਾ ਸ਼ਬਦ ਸ਼ਰਮ ਆ ਗਿਆ। ਤੇ ਇਸ ਤੋਂ ਇਲਾਵਾ ਇੱਥੇ ਜੋ ਦਰਖਤਾਂ ਦੀ ਕਟਾਈ ਛੰਡਾਈ ਕੀਤੀ, ਉਹ ਵੀ ਅਸੀਂ ਕੀਤੀ ਤੇ ਮਤਲਬ ਅਸੀਂ ਸਾਰੀ ਸਫਾਈ ਕੀਤੀ ਇੱਥੇ। ਪਰ ਜੇ ਹੁਣ ਇਹਨਾਂ ਨੇ ਇਹਨਾਂ ਵੱਲ ਸਾਡਾ ਸਾਥ ਨਾ ਦਿੱਤਾ ਸਿਹਤ ਸੇਵਾਵਾਂ ਵੱਲ, ਇਹਨਾਂ ਨੂੰ ਵੀ ਸਾਫ਼ ਕਰ ਦੇਣਾ।
ਸੋ ਸਾਡੇ ਨਾਲ ਸਾਡੇ ਇੱਕ ਸਮਾਜ ਸੇਵੀ ਵੀਰ ਹੈ, ਉਹਨਾਂ ਦੀ ਵੀ ਅਸੀਂ ਵਿਚਾਰ ਸੁਣਦੇ ਹਾਂ ਕਿ ਅੱਜ ਇੱਥੇ ਪਹੁੰਚੇ ਹੋ, ਕੀ ਕਹੋਗੇ ਭਾਜੀ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੇਖੋ ਜੀ, ਸਿਹਤ ਸਭ ਲਈ ਜ਼ਰੂਰੀ ਹੈ। ਇੱਥੇ ਜਦੋਂ ਸਾਰੇ ਇਕੱਠੇ ਹੋਏ ਆ, ਮੈਂ ਇੱਕੋ ਗੱਲ ਕਹੀ ਸੀ, ਮੈਂ ਕਿਹਾ ਜਿਸ ਬੰਦੇ ਨੂੰ ਸਿਹਤ ਨਹੀਂ ਚਾਹੀਦੀ ਉਹ ਨਾ ਬੈਠਿਓ, ਜਿਹਨੂੰ ਲੱਗਦਾ ਸਿਹਤ ਜ਼ਰੂਰੀ ਹੈ ਉਹ ਬੈਠ ਜਿਓ। ਇਸ ਕਰਕੇ ਪਾਰਟੀਬਾਜ਼ੀ ਦੀ ਇੱਥੇ ਕੋਈ ਗੱਲ ਨਹੀਂ ਹੈ, ਠੀਕ ਹੈ। ਸਾਰੇ ਵੀਰ ਆਏ ਨੇ, ਸਾਰੇ ਸੁਹਿਰਦ ਨੇ, ਸਾਰੇ ਸਮਾਜ ਲਈ ਕੁਝ ਵਧੀਆ ਚਾਹੁੰਦੇ ਆ ਤਾਂ ਹੀ ਆਏ ਨੇ, ਠੀਕ ਹੈ। ਇਸ ਕਰਕੇ ਪਾਰਟੀਆਂ ਦੀ ਇੱਥੇ ਕੋਈ ਗੱਲ ਨਹੀਂ ਹੈ, ਗੱਲ ਹੈਗੀ ਸਿਹਤ ਦੀ। ਹੁਣ ਮੈਂ ਇੱਕ ਆਪਣਾ ਵਾਕਿਆ ਸਾਂਝਾ ਕਰਦਾ ਇੱਥੇ। 2016 ਦੇ ਵਿੱਚ ਜਦੋਂ ਮੇਰੇ ਮਾਤਾ ਜੀ ਦਾ ਰੋਡ ਐਕਸੀਡੈਂਟ ਹੋਇਆ ਤੇ ਉਦੋਂ ਮੇਰੇ ਆਪਣੇ ਮਨ ਦੇ ਵਿੱਚ ਸਭ ਤੋਂ ਪਹਿਲਾਂ ਇਹ ਗੱਲ ਆਈ ਕਿ ਮੈਂ ਇਹਨਾਂ ਨੂੰ ਕਿੱਥੇ ਲੈ ਕੇ ਜਾਵਾਂ, ਠੀਕ ਹੈ। ਮੇਰੇ ਜਿੱਥੇ ਉਹਨਾਂ ਦਾ ਐਕਸੀਡੈਂਟ ਹੋਇਆ ਬਿਲਕੁਲ ਉਹਦੇ ਸਾਹਮਣੇ ਮਲਟੀ ਸਪੈਸ਼ਲਿਟੀ ਹਸਪੀਟਲ ਹੈਗਾ, ਉੱਥੋਂ ਕਿਸੇ ਨੇ ਕੇਅਰ ਨਹੀਂ ਕੀਤੀ। ਮੈਂ ਗੁਪਤਾ ਹਸਪੀਟਲ ਲੈ ਕੇ ਆਇਆ, ਫਸਟ ਏਡ ਦਿੱਤੀ ਉਹਨਾਂ ਨੇ, ਠੀਕ ਹੈ। ਪ੍ਰਭ ਆਸਰਾ ਤੋਂ ਮੈਂ ਵੈਨ ਮੰਗਾਈ, ਸ਼ਮਸ਼ੇਰ ਵੀਰ ਜੀ ਆਪ ਆਏ, ਅਸੀਂ ਵਿਦਇਨ ਨੋ ਟਾਈਮ ਅੱਧੇ ਘੰਟੇ ਦੇ ਵਿੱਚ ਵਿੱਚ ਟਰਾਮਾ ਸੈਂਟਰ ਪੀਜੀਆਈ ਚਲੇ ਗਏ। ਮਤਲਬ ਕਿ ਮੇਰੇ ਜ਼ਿਹਨ 'ਚ 1% ਵੀ ਨਹੀਂ ਆਇਆ ਕਿ ਮੈਂ ਇਸ ਹਸਪਤਾਲ 'ਚ ਲੈ ਆਵਾਂ। ਕਿਉਂ ਨਹੀਂ ਆਇਆ? ਇਸੇ ਕਰਕੇ ਅੱਜ ਬੈਠੇ ਹਾਂ, ਠੀਕ ਹੈ, ਕਿਉਂਕਿ ਇਮੇਜ ਹੀ ਇੱਦਾਂ ਦੀ ਬਣੀ ਹੋਈ ਹੈ। ਸੜਕ ਦੇ ਉੱਤੇ ਜਦੋਂ ਵੀ ਕੋਈ ਐਕਸੀਡੈਂਟ ਹੁੰਦਾ ਹੈ, ਕੋਈ ਬੰਦਾ ਇਹ ਨਹੀਂ ਕਹਿੰਦਾ ਹਸਪਤਾਲ ਲੈ ਜਾਓ, ਸਾਰੇ ਕੀ ਕਹਿੰਦੇ? ਪੀਜੀਆਈ ਲੈ ਜਾਓ। ਕਿਉਂ? ਇਸੇ ਸਵਾਲ ਦਾ ਅਸੀਂ ਜਵਾਬ ਲੈਣ ਵਾਸਤੇ ਇੱਥੇ ਬੈਠੇ ਹਾਂ। ਕਿਉਂ ਨਹੀਂ ਇੱਦਾਂ ਦੀ ਇਮੇਜ ਹੈਗੀ ਇਹਦੀ ਕਿ ਸਾਰੇ ਇਹ ਕਹਿਣ ਕਿ ਨਹੀਂ ਪੀਜੀਆਈ ਤਾਂ ਬਾਅਦ ਚ ਜਾਵਾਂਗੇ ਯਾਰ, 90% ਦਾ ਕੰਮ ਇੱਥੇ ਹੀ ਹੋ ਜਾਣਾ, 80% ਤਾਂ ਇੱਥੇ ਹੀ ਹੋ ਜਾਣਾ, ਇੱਥੇ ਸਾਰੀ ਸਹੂਲਤਾਂ ਹੈਗੀਆਂ। ਇੱਕ ਵੀ ਬੰਦਾ ਜੇ ਇੱਥੇ ਰੋਡ ਤੇ ਐਕਸੀਡੈਂਟ ਹੁੰਦਾ ਹੈ, ਜੇ ਕੋਈ ਇਹ ਕਹਿ ਦੇ ਕੁਰਾਲੀ ਹਸਪਤਾਲ 'ਚ ਲੈ ਜਿਓ ਤਾਂ ਮੈਨੂੰ ਮਿਲਾਇਓ, ਮੈਂ ਤਾਂ ਦੇਖਿਆ ਨਹੀਂ ਅੱਜ ਤੱਕ ਕਹਿੰਦਾ, ਠੀਕ ਹੈ। ਇਹੀ ਕਾਰਨ ਹੈ, ਇਹੀ ਕਾਰਨ ਅਸੀਂ ਇੱਥੇ ਬੈਠੇ ਹਾਂ ਕਿ ਸਾਡਾ ਸ਼ਹਿਰ ਹੈ। ਅਸੀਂ ਹੁਣ ਜੋ ਚੋਣਾਂ ਇੱਥੇ ਲੜੀਆਂ ਨੇ, ਇੱਥੇ ਵਿਕਾਸ ਦੇ ਮੁੱਦੇ ਤੇ ਲੜੀਆਂ ਨੇ। ਕੀ ਆ ਕਿ ਅਸੀਂ ਇੱਕ ਮਾਡਲ ਸ਼ਹਿਰ ਬਣਾਵਾਂਗੇ। ਮਾਡਲ ਸ਼ਹਿਰ ਕਿਵੇਂ ਬਣੂਗਾ ਜੇ ਲੋਕਾਂ ਦੀ ਸਿਹਤ ਨਹੀਂ ਹੋਊਗੀ? ਠੀਕ ਹੈ, ਚੰਗੀ ਸਿਹਤ ਹੋਊਗੀ, ਚੰਗਾ ਮਨ ਹੋਊਗਾ, ਤਾਂ ਹੀ ਨਿਰੋਆ ਸਮਾਜ ਬਣੂਗਾ, ਠੀਕ ਹੈ। ਇਸੇ ਕਰਕੇ ਪਹਿਲੀ ਗੱਲ ਸਿਹਤ ਦੀ ਹੈ ਬਈ, ਜੇ ਸਰਵਾਈਵ ਹੀ ਨਹੀਂ ਕਰਾਂਗੇ ਤਾਂ ਕੀ ਕਰਾਂਗੇ, ਹਨਾ? ਸਰਵਾਈਵਲ ਲਈ ਸਿਹਤ ਜ਼ਰੂਰੀ ਹੈ। ਉਹਦੇ ਲਈ ਸਾਡਾ ਇਹ ਜਿਹੜਾ CHC ਕਹਿੰਦੇ, ਦੇਖੋ ਸੜਕ ਤੇ ਵੀ ਲਿਖਿਆ ਹੋਇਆ ਕਮਿਊਨਿਟੀ ਹੈਲਥ ਸੈਂਟਰ, ਠੀਕ ਹੈ। ਇੱਥੇ ਇੱਕ ਪ੍ਰੋਪਰ ਹਸਪੀਟਲ ਚਾਹੀਦਾ, ਠੀਕ ਹੈ, ਜਿੱਥੇ ਕਿ ਸਾਨੂੰ ਹਰ ਤਰ੍ਹਾਂ ਦੀ ਸਹੂਲਤ ਮਿਲਣੀ ਚਾਹੀਦੀ ਹੈ। ਇਹਦੇ ਵਾਸਤੇ ਜਿੰਨੀਆਂ ਗ੍ਰਾਂਟਾਂ ਆਉਂਦੀਆਂ ਨੇ, ਜਿੰਨੀ ਸਰਕਾਰ ਵੱਲੋਂ ਸਹੂਲਤ ਆਉਂਦੀ ਹੈ, ਉਹ ਲੱਗਣੀ ਚਾਹੀਦੀ ਹੈ, ਠੀਕ ਹੈ। ਇਹ ਇੱਥੇ ਦਾ ਵਿਕਾਸ ਆਪ ਬੋਲਣਾ ਚਾਹੀਦਾ, ਨਾ ਕਿ ਅਸੀਂ ਵਿਕਾਸ ਵਿਕਾਸ ਦਾ ਰੌਲਾ ਪਾਈਏ, ਵਿਕਾਸ ਖੁਦ ਬੋਲੇ। ਧੰਨਵਾਦ ਜੀ।
ਸੋ ਸਾਡੇ ਨਾਲ ਇੱਕ ਹੋਰ ਵੀਰ ਨੇ, ਇਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ।
ਕਿਸ ਤਰ੍ਹਾਂ ਕਹੋਗੇ ਭਾਜੀ ਵੀ ਸਾਡਾ ਹਸਪੀਟਲ ਬਹੁਤ ਪੁਰਾਣਾ ਹੈ ਪਰ ਹਾਲਾਤ ਬਹੁਤ ਇਸ ਟਾਈਮ ਬੱਤਰ ਹੋ ਚੁੱਕੇ ਹੈ, ਕੀ ਕਹੋਗੇ?
ਬਹੁਤ ਬੱਤਰ ਹੈ ਜੀ ਹਾਲਾਤ। 20 ਸਾਲ ਤੋਂ ਦੇਖਦੇ ਆ ਰਹੇ ਹਾਂ, ਮੈਂ ਵੀ ਦੇਖਦੇ ਆ ਰਿਹਾ ਵੀ ਸਾਰੇ ਵਾਅਦੇ ਕਰਕੇ ਜਾਂਦੇ ਆ, ਐਮਪੀ ਆਉਂਦੇ ਆ, ਐਮਐਲਏ ਬਣਦੇ ਉਰੇ ਇਲਾਕਿਆਂ ਚੋਂ ਤੇ ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਬਣ ਕੇ ਗਏ ਆ, ਲੇਕਿਨ ਦੌਰਾ ਵੀ ਕਰਕੇ ਜਾਂਦੇ ਆ ਔਰ ਵਾਅਦੇ ਝੂਠੇ ਕਰਕੇ ਜਾਂਦੇ ਹੈਗੇ ਆ। ਇਹਨਾਂ ਲੋਕਾਂ ਨੂੰ ਇੰਨੀ ਸ਼ਰਮ ਨਹੀਂ ਆਉਂਦੀ ਹੈਗੀ ਵੀ ਇੱਕ ਤੁਸੀਂ ਲਾਸ਼ਾਂ ਦੇ ਉੱਤੇ ਖੇਡ ਰਹੇ ਹੋ। ਇਹ ਕਮਿਊਨਿਟੀ ਸੈਂਟਰ ਹੈਗਾ ਔਰ ਕਈ ਸਾਲਾਂ ਤੋਂ ਹੈਗਾ, ਅੱਜ ਤੱਕ ਇਹਨੂੰ ਹਸਪੀਟਲ ਦਾ ਦਰਜਾ ਤੱਕ ਨਹੀਂ ਦਵਾ ਸਕੇ। ਇੱਥੇ ਬਲਬੀਰ ਸਿੱਧੂ ਜੀ ਹੈਗੇ, ਕਹਿੰਦੇ ਆਪਣੇ ਸਾਡੇ ਇਲਾਕੇ ਦੇ ਸਿਹਤ ਮੰਤਰੀ ਹੋ ਕੇ, ਪੂਰੇ ਪੰਜਾਬ ਦੇ ਸਿਹਤ ਮੰਤਰੀ ਉਹ ਸਾਡੇ ਇਲਾਕੇ ਦੇ ਹੋਣ ਔਰ ਇੱਥੋਂ ਦੀ ਲਾਸ਼ਾਂ ਉੱਠਣ। ਜਿਹੜਾ ਵੀ ਬੰਦਾ ਆਉਂਦਾ ਜੀ, ਰੋਡ ਤੇ ਐਕਸੀਡੈਂਟ ਹੁੰਦਾ, ਹਾਈਵੇ ਦੇ ਉੱਪਰ ਹੈਗੇ ਆ, 7-8 ਲਾਸ਼ਾਂ ਅਸੀਂ ਢੋ ਚੁੱਕੇ ਹਾਂ। ਜਿਹੜੀ ਵੀ ਲਾਸ਼ ਇੱਥੋਂ ਦੀ ਲੋਕੀ ਆਉਂਦੇ ਆ, ਫੱਟੜ ਆਉਂਦੇ, ਜ਼ਖਮੀ ਆਉਂਦੇ, ਐਕਸੀਡੈਂਟ ਆਉਂਦੇ, ਨਾਲ ਹੀ ਪੀਜੀਆਈ ਰੈਫਰ ਜੀ। ਕਿਉਂ ਪੀਜੀਆਈ ਕਿਉਂ ਰੈਫਰ ਕੀਤਾ ਜਾਂਦਾ ਹੈਗਾ ਜੀ? ਪੂਰਾ ਪ੍ਰੋਪਰ ਸਾਨੂੰ ਇਲਾਜ ਚਾਹੀਦਾ, ਇੱਥੇ ਹੀ ਚਾਹੀਦਾ। ਅਸੀਂ ਇਹੀ ਮੰਗ ਕਰਦੇ ਹਾਂ ਵੀ ਇਹਨੂੰ ਹਸਪੀਟਲ ਦਾ ਦਰਜਾ ਦਿੱਤਾ ਜਾਵੇ।
ਹਾਲਾਂਕਿ ਇਸ ਹਸਪੀਟਲ ਦੇ ਨਾਲ ਜੋ ਸਾਡੇ ਕੁਰਾਲੀ ਸ਼ਹਿਰ ਨਾਲ ਕਈ ਪਿੰਡ ਜੁੜੇ ਹੋਏ ਹੈ, ਇਹਦਾ ਮਤਲਬ ਕਿ ਇਹ ਤਾਂ ਪਹਿਲੀ ਹੱਕ ਬਣਦਾ ਏ, ਇਹਨੂੰ ਬਿਨਾਂ ਮੰਗਿਆਂ ਤੋਂ ਮਿਲਣਾ ਚਾਹੀਦਾ ਹੈ। ਕਿ ਸਰਕਾਰ ਦੀ ਅਣਦੇਖੀਆਂ ਦਾ ਕਿਉਂ ਸ਼ਿਕਾਰ ਹੋ ਰਿਹਾ ਹੈ?
ਬਿਲਕੁਲ ਜੀ, ਭ੍ਰਸ਼ਟਾਚਾਰ ਹੈ, ਸਰਕਾਰ ਦੀ ਅਣਦੇਖੀ ਕਿ ਭ੍ਰਸ਼ਟਾਚਾਰ ਹੈ। ਇਹ ਆਪਸ ਵਿੱਚ ਲੜੀ ਜਾਂਦੇ ਹੈਗੇ ਆ, ਸੀਟਾਂ ਕੁਰਸੀਆਂ ਦੀ ਇਹਨਾਂ ਨੂੰ ਅੱਗ ਲੱਗੀ ਹੋਈ ਹੈ। ਇਹਨਾਂ ਨੂੰ ਆਮ ਬੰਦੇ ਦਾ ਹੈ ਹੀ ਨਹੀਂ ਹੈਗਾ ਵੀ ਅਸੀਂ ਉਹਨਾਂ ਨੂੰ ਇਲਾਜ ਵੀ ਦੇਣਾ ਹੈ, ਐਜੂਕੇਸ਼ਨ ਦੇਣੀ ਹੈ, ਸੁਵਿਧਾਵਾਂ ਦੇਣੀਆਂ, ਬੇਸਿਕ ਸੁਵਿਧਾਵਾਂ ਲਈ ਲੜਦੇ ਫਿਰਦੇ ਅਸੀਂ। ਇਹ ਸਾਡਾ ਦੁਰਭਾਗਿਆ ਹੈ ਜੀ। ਇਸ ਰਾਜਨੀਤੀ ਦੇ ਉੱਤੇ ਸਾਨੂੰ ਸ਼ਰਮ ਆਉਂਦੀ ਹੈ।
ਇੱਥੇ ਤਾਂ ਅਕਾਲੀ ਦਲ ਦੇ ਵੀ ਰਹਿ ਚੁੱਕੇ ਐਮਐਲਏ, ਕਾਂਗਰਸ ਦੇ ਵੀ ਰਹਿ ਗਏ, ਆਮ ਆਦਮੀ ਪਾਰਟੀ ਦੇ ਵੀ ਰਹਿ ਗਏ, ਕਿਉਂ ਨਹੀਂ ਸਾਡਾ ਹਲੇ ਹਸਪੀਟਲ ਦਾ ਕੁਝ ਤਰੱਕੀ ਕਿਉਂ ਨਹੀਂ ਹੋ ਰਹੀ? ਕਿਉਂ ਨਹੀਂ ਅੱਜ ਤੱਕ ਟਰੋਮਾ ਸੈਂਟਰ ਜਾਂ ਹੋਰ ਕੁਝ ਅਪਗ੍ਰੇਡੇਸ਼ਨ ਹੋਈ?
ਨਹੀਂ, ਹੁਣ ਤਾਂ ਆਪਣੇ ਸਿਹਤ ਮੰਤਰੀ ਹੈਗੇ ਜੀ ਬਲਬੀਰ ਸਿੱਧੂ, ਸਾਡੇ ਇਲਾਕੇ ਦੇ ਹੈਗੇ ਆ। ਹੁਣ ਤਾਂ ਜਵਾਬ ਉਹਨਾਂ ਨੂੰ ਦੇਣਾ ਚਾਹੀਦਾ, ਕਿਉਂ ਨਹੀਂ, ਕਿਉਂ ਲਈ ਅਸੀਂ ਇੱਥੇ ਬੈਠੇ ਹਾਂ ਜੀ। ਸਾਨੂੰ ਵੀ ਕਿਉਂ ਦਾ ਹੀ ਜਵਾਬ ਚਾਹੀਦਾ ਜੀ, ਉਹ ਦਿੱਤਾ ਜਾਵੇ।
ਸੋ ਸਾਡੇ ਨਾਲ ਇੱਕ ਹੋਰ ਵੀਰ ਵੀ ਨੇ, ਹਾਲਾਂਕਿ ਇਹ ਅਕਾਲੀ ਦਲ ਨਾਲ ਜੁੜੇ ਹੋਏ ਨੇ ਪਰ ਇੱਕ ਸਮਾਜ ਸੇਵੀ ਹੋਣ ਦੇ ਨਾਤੇ ਅੱਜ ਇੱਥੇ ਪਹੁੰਚੇ ਨੇ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਕਹੋਗੇ ਭਾਜੀ ਅੱਜ ਇੱਥੇ ਪਹੁੰਚੇ?
ਭਾਜੀ, ਆਪਾਂ ਤਾਂ ਬੇਨਤੀ ਕਰਦੇ ਹਾਂ ਬਲਬੀਰ ਸਿੰਘ ਸਿੱਧੂ ਜੀ, ਸਿਹਤ ਮੰਤਰੀ ਜੀ ਨੂੰ ਵੀ ਬਹੁਤ ਪੁਰਾਣਾ ਹਸਪੀਟਲ ਹੈ, ਪੁਰਾਣਾ ਸ਼ਹਿਰ ਹੈ, ਸਾਡਾ ਛੋਟਾ ਸ਼ਹਿਰ ਹੈ, ਬਹੁਤ ਵੱਡਾ ਸ਼ਹਿਰ ਨਹੀਂ ਹੈ। ਤੇ ਤੁਸੀਂ ਸਾਡੇ ਮੋਹਾਲੀ ਜ਼ਿਲ੍ਹੇ ਦੇ ਤੁਸੀਂ ਸਿਹਤ ਮੰਤਰੀ ਹੋ, ਤੁਸੀਂ ਹੈ ਨਾ ਸਾਰੇ ਪੰਜਾਬ ਦੇ, ਮੋਹਾਲੀ ਜ਼ਿਲ੍ਹੇ ਤੋਂ ਤੁਸੀਂ ਆਹ ਹਸਪੀਟਲ ਵੱਲ ਧਿਆਨ ਦਿਓ, ਪਹਿਲ ਦੇ ਆਧਾਰ 'ਤੇ ਇਹਨੂੰ ਹਸਪੀਟਲ ਦਾ ਦਰਜਾ ਦਿਵਾਓ ਤੁਸੀਂ, ਜਦੋਂ ਕਿ ਵੱਧ ਤੋਂ ਵੱਧ ਸਹੂਲਤਾਂ ਮਿਲ ਸਕਣ। ਇਹਨਾਂ ਬਹੁਤ ਏਰੀਆ ਜੁੜਦਾ ਇਹਦੇ ਨਾਲ, ਹਸਪੀਟਲ ਦੇ ਨਾਲ, ਤੇ ਸਾਨੂੰ ਬੇਸਿਕਲੀ ਸਹੂਲਤਾਂ ਨਹੀਂ ਮਿਲਦੀਆਂ, ਤੁਸੀਂ ਹੋਰ ਤੋਂ ਕੀ ਕਰ ਸਕਦੇ ਇਹਦੇ ਵੱਧ ਤੁਸੀਂ, ਹੈ ਨਾ। ਤੇ ਮੈਂ ਤਾਂ ਬੇਨਤੀ ਓ ਕਰੂੰਗਾ ਸਿਹਤ ਮੰਤਰੀ ਜੀ ਨੂੰ, ਤੁਸੀਂ ਇਹਦੇ ਵੱਲ ਧਿਆਨ ਦਿਓ, ਪਹਿਲ ਦੇ ਆਧਾਰ 'ਤੇ ਸਾਡੇ ਹਸਪੀਟਲ ਦੇ ਸਾਰੀਆਂ ਸਹੂਲਤਾਂ ਪੂਰੀਆਂ ਕੀਤੀਆਂ ਜਾਣ। ਧੰਨਵਾਦ।
ਸੋ ਰਣਜੀਤ ਜੀ, ਤੁਸੀਂ ਕੁਝ ਹੋਰ ਵਿਚਾਰ ਸਾਂਝੇ?
ਮੈਂ ਕੁਰਾਲੀ ਵਾਸੀਆਂ ਨੂੰ ਤੇ ਜਿੰਨੇ ਵੀ ਮੇਰੇ ਪਿੰਡਾਂ ਵਾਲੇ ਸਾਥੀ ਹੈਗੇ ਆ, ਸਾਰਿਆਂ ਨੂੰ ਇਹ ਬੇਨਤੀ ਕਰਦਾ ਵੀ ਇਹ ਇੱਕ ਇਨਕਲਾਬੀ ਯੱਗ ਹੋ ਰਿਹਾ ਹੈਗਾ।
ਹਸਪਤਾਲਾਂ ਵਾਸਤੇ, ਜੋ ਕਿ ਆਪਣੇ ਸਾਰਿਆਂ ਦੇ ਕੰਮ ਆਉਣਾ ਹੈਗਾ। ਤੇ ਆਪਾਂ ਨੇ ਸਰਕਾਰ ਨੂੰ 1 ਮਾਰਚ ਤੱਕ ਦਾ ਟਾਈਮ ਦਿੱਤਾ। ਮੈਂ ਕਹਿੰਦਾ ਪੂਰੀ ਲਾਮਬੰਦੀ ਕਰਕੇ ਆਓ, ਤਾਂ ਫਿਰ 1 ਮਾਰਚ ਦਿਨ ਸੋਮਵਾਰ ਨੂੰ ਆਪਾਂ ਇੱਥੇ ਇਕੱਠੇ ਹੋਣਾ। ਜੇ ਸਰਕਾਰਾਂ ਕੁਝ ਕਰਦੀਆਂ ਤੇ ਆਪਾਂ ਉਸ ਤੋਂ ਹੁਣ ਮੈਂ ਪਿੰਡ ਪਿੰਡ ਵੀ ਆਉਂਗਾ, ਤੁਹਾਡੇ ਨਾਲ ਪ੍ਰੋਗਰਾਮ ਲਿਖਾਂਗੇ ਅਸੀਂ ਆ ਕੇ, ਤੇ ਉਸ ਤੋਂ ਬਾਅਦ 1 ਮਾਰਚ ਨੂੰ ਇੱਥੇ ਜੇਕਰ ਕੁਝ ਨਹੀਂ ਹੁੰਦਾ ਤਾਂ ਵੱਡੇ ਪੱਧਰ ਦੇ ਉੱਪਰ ਇੱਥੇ ਧਰਨਾ ਲਾਇਆ ਜਾਊਗਾ, ਭੁੱਖ ਹੜਤਾਲ ਤੇ ਬੈਠਾਂਗੇ।
ਇੱਥੇ ਤੁਸੀਂ ਸਰ ਇਕੱਠੇ ਹੋਏ ਹੋ, ਕਿਆ ਆਉਣ ਵਾਲੇ ਸਮੇਂ 'ਚ ਇੱਥੇ ਕੋਈ ਪ੍ਰਧਾਨਗੀ ਵੀ ਰਹੂਗੀ ਜਾਂ ਇਹ ਸਿਰਫ ਤੇ ਸਿਰਫ ਸਮਾਜ ਸੇਵਾ ਦੇ ਖੇਤਰ ਵਿੱਚ ਅੱਗੇ ਵਧਾਇਆ ਜਾਊਗਾ ਇਹ ਧਰਨਾ?
ਇਹ ਸਿਰਫ ਤੇ ਸਿਰਫ ਜਿਵੇਂ ਕਿ ਅਸੀਂ ਪਹਿਲਾਂ ਵੀ ਕਰਦੇ ਰਹੇ ਹਾਂ ਜੀ, ਜਿਵੇਂ ਕੋਵਿਡ ਦੇ ਦਰਮਿਆਨ ਅਸੀਂ ਮਾਣਯੋਗ ਐਸਡੀਐਮ ਸਾਹਿਬ ਵੀ ਰਹੇ ਹਾਂ, ਨਾਲ ਈਓ ਸਾਹਿਬ ਜੈਨ ਸਾਹਿਬ ਕੁਰਾਲੀ ਦੇ, ਉਹਨਾਂ ਨੂੰ ਪਤਾ ਵੀ ਇਹ ਸਾਨੂੰ ਧਾਰਮਿਕ ਜਾਂ ਕੋਈ ਪੋਲੀਟੀਕਲ ਕੀੜਾ ਨਹੀਂ ਲੱਗਿਆ ਹੋਇਆ ਹੈਗਾ ਰਾਜਨੀਤੀ ਵਾਲਾ। ਸਾਡੇ ਕੋਲ ਸਮਾਜ ਸੇਵਾ ਸਾਨੂੰ ਵੱਢ ਵੱਢ ਖਾਂਦੀ ਹੈ। ਤੇ ਹੁਣ ਜਦੋਂ ਮੈਂ ਇਲੈਕਸ਼ਨ ਲੜਿਆ ਤਾਂ ਮੈਨੂੰ ਕਈ ਚੀਜ਼ਾਂ ਅੱਗੇ ਆਈਆਂ ਹੈਗੀਆਂ, ਤੇ ਮੈਂ ਸੋਚਿਆ ਵੀ ਹੁਣ ਰਾਜਨੀਤੀ ਵੀ ਕਰਕੇ ਵੀ ਦੇਖ ਲਈ ਜਾਂ ਹੋਰ ਹੈਗਾ, ਵੀ ਹੁਣ ਜਿਹੜੀ ਸਮਾਜ ਸੇਵਾ ਹੈਗੀ ਹੈ ਇਹਦੇ ਨਾਲ ਰਾਜਨੀਤੀ ਨੂੰ ਅੱਗੇ ਲਾਈਏ ਤੇ ਲੋਕਾਂ ਦੀ ਸੇਵਾ ਵਾਸਤੇ, ਲੋਕਾਂ ਵਾਸਤੇ, ਲੋਕਾਂ ਦੇ ਲਈ ਹੀ ਇਹ ਧਰਨੇ ਜੋ ਹੋਣਗੇ, ਚਾਹੇ ਉਹ ਟੋਲ ਪਲਾਜ਼ੇ ਦਾ ਹੋਵੇ, ਚਾਹੇ ਉਹ ਕਿਸਾਨ ਸੰਘਰਸ਼ ਦਾ ਹੋਵੇ ਜੀ, ਚਾਹੇ ਉਹ ਕੋਵਿਡ ਦੇ ਵਿੱਚ ਸੇਵਾ ਕਰਨ ਦਾ ਹੋਵੇ, ਚਾਹੇ ਉਹ ਹਸਪਤਾਲ ਦੇ ਲਈ ਹੋਵੇ, ਇਹ ਧਰਨੇ ਹੁਣ ਨਿਰੰਤਰ ਚੱਲਣਗੇ। ਚਾਹੇ ਉਹ ਪੀਜੀਆਈ 'ਚ ਲੰਗਰ ਸੇਵਾ ਸਾਡੀ ਚੱਲ ਰਹੀ ਹੈ, 16 'ਚ ਚੱਲ ਰਹੀ ਹੈ। ਪਹਿਲਾਂ ਯੂਥ ਆਫ ਪੰਜਾਬ ਦੇ ਰਾਹੀਂ ਅਸੀਂ ਪੂਰੀ ਉਰੇ ਦਮਗਜੇ ਵਜਾ ਕੇ ਰੱਖੇ ਜੀ। ਇੱਕ ਗਰੀਬ ਕਿਸਾਨ ਦੀ ਲਾਸ਼ ਵੀ ਅਸੀਂ ਮੋਹਾਲੀ ਜਾ ਕੇ ਛਡਵਾਈ ਸੀਗੀ, ਜਿਹਦਾ 5 ਲੱਖ ਰੁਪਇਆ ਬਿੱਲ ਬਣਾਇਆ ਹੋਇਆ ਸੀਗਾ। ਤੇ ਬਾਕੀ ਤੁਹਾਡਾ ਮਿੱਤਰਾਂ ਦਾ, ਸਾਥੀਆਂ ਦਾ, ਭੈਣਾਂ ਦਾ, ਭਾਈਆਂ ਦਾ, ਸਾਰਿਆਂ ਦਾ ਪਿਆਰ ਮਿਲਦਾ ਰਿਹਾ। ਅਸੀਂ ਇਦਾਂ ਹੀ ਭਗਤ ਸਿੰਘ ਦੀ ਜੋ ਜੋਤ ਹੈ ਉਹ ਇਨਕਲਾਬੀ ਜੋਤ ਨੂੰ ਅੱਗੇ ਲੈ ਕੇ ਜਾਵਾਂਗੇ।
ਰਣਜੀਤ ਜੀ, ਜੇ ਅਗਰ ਸਰਕਾਰਾਂ ਦਾ ਕੋਈ ਨੁਮਾਇੰਦਾ ਜਾਂ ਸਰਕਾਰਾਂ ਤੋਂ ਤੁਹਾਡੇ ਤੱਕ ਅਪਰੋਚ ਕਰਦੀ ਹੈ ਕਿ ਹਾਂ ਸਾਨੂੰ ਸਮਾਂ ਦਿਓ, ਥੋੜਾ ਸਮਾਂ ਦਿਓ, ਤਾਂ ਤੁਹਾਡੇ ਵੱਲੋਂ ਕੀ ਉਹਨਾਂ ਨੂੰ ਕੀ ਕਿਹਾ ਜਾਊਗਾ ਜੀ?
ਦੇਖੋ, 1 ਤਰੀਕ ਤੱਕ ਦੀ ਸਾਡੀ ਡੈੱਡਲਾਈਨ ਹੈਗੀ ਹੈ। ਜਿਹੜੀ ਡਾਕਟਰਾਂ ਦੀ ਵਿਵਸਥਾ ਉਹ ਸੁਚਾਰੂ ਢੰਗ ਦੇ ਨਾਲ ਹੋਣੀ ਚਾਹੀਦੀ ਹੈ। ਅਲਟਰਾਸਾਊਂਡ ਮਸ਼ੀਨ ਹੈਗੀ ਹੈ, ਠੀਕ ਹੈ। ਟਰੋਮਾ ਸੈਂਟਰ ਨੂੰ ਮੈਨੂੰ ਪਤਾ ਥੋੜਾ ਟਾਈਮ ਲੱਗ ਸਕਦਾ, ਪਰ ਇਹ ਹੁਣ ਮਹੀਨਿਆਂ ਬੱਧੀ ਕੰਮ ਨਹੀਂ, ਦਿਨਾਂ ਬੱਧੀ ਟਾਈਮ ਦਿੱਤਾ ਜਾਊਗਾ। ਜੇ ਹੁੰਦਾ ਠੀਕ ਹੈ, ਨਹੀਂ ਤਾਂ ਮਰਨ ਵਰਤ ਤੇ ਮਿੱਤਰ ਬੈਠੇ ਹੀ ਆ, ਕੋਈ ਟੈਨਸ਼ਨ ਨਹੀਂ ਹੈਗੀ।
ਸਰਕਾਰ ਨੂੰ ਜੰਗੀ ਪੱਧਰ ਤੇ ਕਰਨਾ ਪਏਗਾ ਜੀ ਕੰਮ ਇਹ, ਠੀਕ ਹੈ, ਕਿਉਂਕਿ ਆਲਰੇਡੀ ਬਹੁਤ ਲੇਟ ਹੈ, ਹਨਾ। ਸਾਰਾ ਸਾਰਾ ਸੈਸ਼ਨ ਸਾਡਾ ਨਿਕਲ ਚੁੱਕਿਆ ਹੈ, ਠੀਕ ਹੈ।
6
ਹੁਣ ਸਭ ਕੁਝ ਹੋ ਗਿਆ, ਸਾਰੇ ਚਿਹਰੇ ਸਾਡੇ ਸਾਹਮਣੇ ਆ ਚੁੱਕੇ ਆ, ਠੀਕ ਹੈ, ਕਿ ਇਹ ਸਾਡੇ ਨੁਮਾਇੰਦੇ ਨੇ। ਤੇ ਹੁਣ ਅਸੀਂ ਹੁਣ ਵੀ ਬੈਠੇ ਦੇਖਦੇ ਰਹੀਏ, ਹਨਾ? ਪਬਲਿਕ ਨੇ ਆਪਣਾ ਵੋਟ ਦੇ ਦਿੱਤਾ ਹੈ, ਬੰਦੇ ਚੁਣ ਲਏ ਆ, ਤੇ ਹੁਣ ਅਸੀਂ ਬੇਨਤੀਆਂ ਕਰ ਕਰ ਥੱਕ ਗਏ ਆ, ਠੀਕ ਹੈ। ਹੁਣ ਅਸੀਂ ਹੱਕ ਮੰਗਣੇ ਆ ਆਪਣੇ, ਠੀਕ ਹੈ, ਤੇ ਇਸ ਲਈ ਅਸੀਂ ਸਾਰੇ ਇਕੱਠੇ ਹੋਏ ਆ।
2022 ਦੀ ਵਿਧਾਨ ਸਭਾ ਦੀਆਂ ਚੋਣਾਂ ਆ ਰਹੀਆਂ, ਕੀ ਲੱਗਦਾ ਕਿ ਹੁਣ ਤਾਂ ਇਹਨੂੰ ਕਰਨਾ ਪੈਣਾ ਹਸਪੀਟਲ ਨੂੰ ਸਰਕਾਰਾਂ ਨੂੰ?
ਇਹ ਅਸੀਂ ਪ੍ਰੈਸ਼ਰ ਵੀ ਤਾਂ ਹੀ ਬਣਾ ਰਹੇ ਹੈਗੇ ਆ ਵੀ ਭਾਈ ਹੁਣ ਬਣਾ ਜਾਓ, ਕਿਉਂਕਿ ਜ਼ਿਲ੍ਹੇ ਦੇ ਹੈਗੇ ਆ। ਸਿੱਧੂ ਸਾਹਿਬ ਬਹੁਤ ਵਧੀਆ ਬੰਦੇ ਆ, ਬਿਨਾਂ ਸ਼ੱਕ ਸਰਦਾਰ ਬਲਬੀਰ ਸਿੰਘ ਬਹੁਤ ਵਧੀਆ ਬੰਦੇ ਆ, ਮੇਰੇ ਨਾਲ ਬਹੁਤ ਨਿੱਜੀ ਰੂਪ ਦੇ ਵਿੱਚ ਵਧੀਆ ਰਿਲੇਸ਼ਨ ਹੈ ਉਹਨਾਂ ਦੇ। ਪਰ ਦੇਖੋ, ਕੰਮ ਅਪਲਾਈ ਵੀ ਕਰਾਉਣਾ ਆਉਣਾ ਚਾਹੀਦਾ। ਗੱਡੀ ਵੱਡੀ ਫੜ ਲਈ, ਡਰਾਈਵਰ ਛੋਟੇ ਐ, ਅਣਜਾਣ ਡਰਾਈਵਰ ਹੈ, ਮੇਰੀ ਗੱਲ ਸਮਝ ਗਏ। ਬੰਦੇ ਜਿਹੜੇ ਕੰਮ ਕਰਾਉਣਾ ਚਾਹੁੰਦੇ ਉਹਨਾਂ ਤੋਂ, ਉਹਨਾਂ ਨੂੰ ਕੰਮੇ ਨਹੀਂ ਕਹਿਣੇ ਆ ਰਹੇ ਵਿਚਾਰੇ। ਫੀਲਿੰਗ ਲੈ ਜਾਂਦੇ ਆ ਵੀ ਸਿੱਧੂ ਸਾਹਿਬ ਕੋਲ ਉਹਨਾਂ ਦਾ ਟਰਾਂਸਫਾਰਮਰ ਐਡਾ ਵੱਡਾ ਵੀ ਇਹ 'ਚ ਆ ਜਾਂਦੇ ਵਿਚਾਰੇ। ਬੋਨਲੈਸ ਬੰਦੇ ਆ ਵਿਚਾਰੇ, ਸਾਊ ਆ, ਚੀਕੂ ਮੀਕੂ ਹੈਗੇ ਇੱਥੇ, ਸਮਝ ਲਓ ਮੇਰੀ ਗੱਲ, ਕੋਈ ਐਡੀ ਉਹ ਨਹੀਂ ਹੈ। ਤੇ ਅਸੀਂ ਪਰ ਕੰਮ ਕਰਵਾਵਾਂਗੇ।
ਹਾਂ।
ਸੋ ਇਹ ਸਨ ਸਾਡੇ ਸਮਾਜ ਸੇਵੀ ਵੀਰ ਰਣਜੀਤ ਸਿੰਘ ਕਾਕਾ ਜੀ, ਆਪਣੇ ਵਿਚਾਰ ਤੁਹਾਡੇ ਕੁਰਾਲੀ ਸ਼ਹਿਰ ਵਾਸੀਆਂ ਅੱਗੇ ਇਹਨਾਂ ਨੇ ਪੇਸ਼ ਕੀਤੇ ਹੈ। ਸਾਰਿਆਂ ਦੀ ਇੱਕ ਲੜਾਈ ਹੈ, ਹਸਪੀਟਲ ਨੂੰ ਅਪਗ੍ਰੇਡ ਕਰਵਾਉਣਾ ਜ਼ਰੂਰੀ ਵੀ ਹੈ, ਕਿਉਂਕਿ ਸਿਹਤ ਜ਼ਰੂਰੀ ਹੈ ਕੁਰਾਲੀ ਸ਼ਹਿਰ ਦੇ ਵਸਿੰਦਿਆਂ ਦੀ, ਕੁਰਾਲੀ ਸ਼ਹਿਰ ਵਾਸੀਆਂ ਦੀ। ਬਹੁਤ ਸਮੇਂ ਤੋਂ ਪਹਿਲਾਂ ਦੀ ਇਹ ਮੰਗ ਰਹੀ ਹੈ, ਬਹੁਤ ਸਮੇਂ ਪਹਿਲਾਂ ਦਾ ਇਹ ਜੋ ਮਾਮਲਾ ਲਟਕਦਾ ਆ ਰਿਹਾ ਹੈ, ਪਰ ਹੁਣ ਇਹਨਾਂ ਨੇ ਪਹਿਲ ਕਦਮੀ ਕਰਦਿਆਂ ਇੱਥੇ ਭੁੱਖ ਹੜਤਾਲ ਕਰਨ ਦਾ ਜੋ ਐਲਾਨ ਕਰ ਦਿੱਤਾ ਹੈ। ਸਰਕਾਰਾਂ ਦੇ ਕੰਨਾਂ ਤੱਕ ਇਹਨਾਂ ਨੇ ਆਵਾਜ਼ ਪਹੁੰਚਾਈ ਹੈ। ਹੁਣ ਦੇਖਣਾ ਹੋਵੇਗਾ ਕਿ ਕਦੋਂ ਤੱਕ ਇਹਨਾਂ ਦੀ ਆਵਾਜ਼ ਤੇ ਗੌਰ ਕਰਦਿਆਂ ਕੁਰਾਲੀ ਸ਼ਹਿਰ ਦਾ ਜੋ ਵਿਕਾਸ ਸ਼ੁਰੂ ਹੁੰਦਾ ਹੈ, ਸਾਡੇ ਕੁਰਾਲੀ ਸ਼ਹਿਰ ਦੀ ਸਿਹਤ ਨੂੰ ਸਮਝਦਿਆਂ ਕੁਰਾਲੀ ਸ਼ਹਿਰ ਦੇ ਹਸਪੀਟਲ ਨੂੰ ਅਪਗ੍ਰੇਡ ਕੀਤਾ ਜਾਂਦਾ ਹੈ। ਫਿਰ ਤੁਹਾਡੇ ਨਾਲ ਇੱਕ ਹੋਰ ਨਵੇਂ ਲਾਈਵ ਦੇ ਨਾਲ ਰੂਬਰੂ ਹੋਵਾਂਗਾ। ਅੱਜ ਦਾ ਜੋ ਮੁੱਦਾ ਸੀ ਉਹ ਹਸਪੀਟਲ ਨੂੰ, ਕੁਰਾਲੀ ਦੇ ਸਰਕਾਰੀ ਹਸਪੀਟਲ ਨੂੰ ਅਪਗ੍ਰੇਡ ਕਰਾਉਣ ਦਾ ਹੈ ਤੇ ਅਲਟਰਾਸਾਊਂਡ ਮਸ਼ੀਨਾਂ ਦਾ ਵੀ ਇਹਨਾਂ ਨੇ ਜ਼ਿਕਰ ਕੀਤਾ ਹੈ ਤੇ ਹੋਰ ਕਈ ਜੋ ਸਹੂਲਤਾਂ ਤੋਂ ਵਾਂਝਾ ਹੈ ਸਾਡਾ ਸਰਕਾਰੀ ਹਸਪੀਟਲ, ਇਸ ਦੇ ਬਾਰੇ ਇਹਨਾਂ ਨੇ ਆਪਣੇ ਵਿਚਾਰ ਪੇਸ਼ ਕੀਤੇ ਨੇ। ਲੋਕ ਕਲਮ ਪੰਜਾਬ ਦੇਖ ਰਹੇ ਸਾਡੇ ਸਾਰੇ ਵੀਰਾਂ ਦਾ, ਭੈਣਾਂ ਦਾ ਧੰਨਵਾਦ ਹੈ। ਫੇਰ ਇੱਕ ਨਵੇਂ ਲਾਈਵ ਦੇ ਨਾਲ ਤੁਹਾਡੇ ਨਾਲ ਰੂਬਰੂ ਹੋਵਾਂਗਾ। ਮੈਂ ਕੁਰਾਲੀ ਤੋਂ ਗੁਰਸੇਵਕ ਸਿੰਘ, ਧੰਨਵਾਦ।
ਇਨਕਲਾਬ ਜਿੰਦਾਬਾਦ! ਇਨਕਲਾਬ ਕਿਸਾਨ ਸੰਘਰਸ਼ ਕੁਰਾਲੀ ਹਸਪਤਾਲ ਬਚਾਓ!
ਜਿੰਦਾਬਾਦ! ਜਿੰਦਾਬਾਦ! ਸਿਹਤ ਸਹੂਲਤਾਂ ਬਚਾਓ!
ਸਿਹਤ ਸਹੂਲਤਾਂ ਲਿਆਓ! ਕੁਰਾਲੀ ਹਸਪਤਾਲ ਬਚਾਓ!
ਸਿਹਤ ਸਹੂਲਤਾਂ ਲਿਆਓ!
ਸੌੜੀ ਸਿਆਸਤ ਨੂੰ ਸਮਝਾਓ!
ਸਿਹਤ ਸਹੂਲਤਾਂ ਲਿਆਓ!
ਸੌੜੀ ਸਿਆਸਤ ਨੂੰ ਸਮਝਾਓ!
ਸਿਹਤ ਸਹੂਲਤਾਂ ਲਿਆਓ!
ਇਨਕਲਾਬ ਇਨਕਲਾਬ ਤਖਤ ਬਦਲ ਦੋ, ਤਾਜ ਬਦਲ ਦੋ!
ਜਿੰਦਾਬਾਦ! ਜਿੰਦਾਬਾਦ! ਬੇਈਮਾਨਾਂ ਦੇ ਰਾਜ ਬਦਲ ਦੋ!
ਤਖਤ ਬਦਲ ਦੋ, ਤਾਜ ਬਦਲ ਦੋ!
ਬੇਈਮਾਨਾਂ ਦੇ ਰਾਜ ਬਦਲ ਦੋ!
ਸੌੜੀ ਸਿਆਸਤ ਨੂੰ ਸਮਝਾਓ!
ਕੁਰਾਲੀ ਹਸਪਤਾਲ ਬਚਾਓ!
ਸੌੜੀ ਸਿਆਸਤ ਨੂੰ ਸਮਝਾਓ!
ਕੁਰਾਲੀ ਹਸਪਤਾਲ ਬਚਾਓ!